ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ ਜੈਤਸਰੀ ਦੀ ਵਾਰ ਦੇ ਵਿੱਚੋਂ ਅੱਜ ਦਾ ਹੁਕਮਨਾਮਾ ਸਾਹਿਬ ਸਾਡੇ ਭਾਗਾਂ ਦੇ ਵਿੱਚ ਆਇਆ ਸੱਤ ਸੌ ਪੰਜ ਅੰਗ ਦੇ ਉੱਤੇ। ਆਓ ਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਸ਼ਲੋਕ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ। ਸਤਿਗੁਰ ਪਾਤਸ਼ਾਹ ਜੀ ਵਾਕ ਦੀ ਆਰੰਭਤਾ ਕਰਦਿਆਂ ਹੋਇਆਂ ਸਾਰੀ ਸ੍ਰਿਸ਼ਟੀ ਦੀ ਕਾਇਨਾਤ ਨੂੰ ਉਸ ਪਰਮੇਸ਼ਰ ਦਾ ਰੂਪ ਤੇ ਉਹਦੀ ਕਿਰਿਆ ਦੇ ਨਾਲ ਜੋੜਨ ਦਾ ਯਤਨ ਕਰਦੇ ਨੇ। ਗੁਰੂ ਪਿਆਰਿਓ, ਕਹਿੰਦੇ ਪਰਮੇਸ਼ਰ ਦਾ ਨਾਮ ਵਰਤਮਾਨ ਕਾਲ, ਭੂਤਮਾ ਭੂਤਕਾਲ ਤੇ ਭਵਿੱਖ ਕਾਲ। ਕੱਲ੍ਹ ਵੀ ਪਰਮਾਤਮਾ ਹੀ ਸੀ, ਅੱਜ ਵੀ ਪਰਮਾਤਮਾ ਹੀ ਹੈ, ਤੇ ਜਦੋਂ ਦੁਨੀਆ ਦਾ ਸਰਵਨਾਸ਼ ਹੋ ਜਾਣਾ ਉਸ ਤੋਂ ਬਾਅਦ ਵੀ ਇੱਕ ਪਰਮਾਤਮਾ ਦੇ ਨਾਮ ਨੇ ਹੀ ਰਹਿਣਾ ਹੈ। ਰਾਮ ਗਇਓ ਰਾਵਣ ਗਇਓ ਜਾਂ ਕਉ ਬਹੁ ਪਰਵਾਰ। ਬੜੇ ਬੜੇ ਆ ਕੇ ਤੇ ਅਵਤਾਰ, ਰਿਸ਼ੀ ਮੁਨੀ, ਭਗਤ ਜਨ, ਰੱਬ ਦੀ ਕਮਾਈ ਕਰਕੇ ਰੱਬ ਨੂੰ ਵਸ ਕਰਨ ਵਾਲੇ ਸੰਸਾਰ ਤੋਂ ਚਲੇ ਗਏ ਨੇ। ਸਦਾ ਵਾਸਤੇ ਇੱਥੇ ਕੋਈ ਟਿਕ ਨਹੀਂ ਸਕਿਆ। ਤਾਂ ਇੱਕੋ ਇੱਕ ਉਹ ਪਰਮਾਤਮਾ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ, ਕਣ ਕਣ ਦੇ ਵਿੱਚ ਵਸਿਆ ਹੋਇਆ ਹੈ ਉਹ ਪਰਮਾਤਮਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਅੰਤ ਪੂਰਨ ਪਰਮੇਸ਼ਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਤ ਦੀ ਪਰਮੇਸ਼ਰ ਦਾ ਨਾਮ ਪੂਰਨ ਆਇਆ ਕਿ ਗੁਰੂ ਪਾਤਸ਼ਾਹ ਜੀ ਹਮੇਸ਼ਾ ਹੀ ਪੂਰੇ ਨੇ। ਕੱਲ੍ਹ ਵੀ ਪਰਮਾਤਮਾ ਹੀ ਸੀ, ਅੱਜ ਵੀ ਪਰਮਾਤਮਾ ਹੀ ਹੈ, ਤੇ ਕੱਲ੍ਹ ਸਾਡੇ ਨਾ ਹੋਣ ਤੋਂ ਬਾਅਦ ਵੀ ਇੱਕ ਪਰਮਾਤਮਾ ਨੇ ਹੀ ਰਹਿਣਾ ਹੈ। ਬਿਨਵੰਤ ਨਾਨਕ ਸਦਾ ਤ੍ਰਿਪਤੇ ਹਰ ਨਾਮ ਭੋਜਨ ਖਾਇਆ। ਉਹ ਪਰਮੇਸ਼ਰ ਦਾ ਨਾਮ ਰੂਹ ਦੀ ਖੁਰਾਕ, ਮਨ ਦੀ ਖੁਰਾਕ ਹੈ। ਭੋਜਨ ਜ਼ਰੂਰ ਮਿਲਦਾ, ਸਰੀਰ ਨੂੰ ਭੋਜਨ ਦੇ ਰਹੇ ਹਾਂ ਤਿੰਨ ਟਾਈਮ, ਪਰ ਮਨ ਦੀ ਖੁਰਾਕ ਹੈ ਜਿਹੜੀ ਬਾਣੀ ਹੈ, ਰੂਹ ਦੀ ਖੁਰਾਕ ਹੈ ਅੰਮ੍ਰਿਤ ਬਾਣੀ ਹੈ। ਜਿੰਨਾ ਚਿਰ ਮਨ ਬਾਣੀ ਪੜ੍ਹਨ ਵਾਲੇ ਦਾ ਕੋਈ ਨਿਤਨੇਮ ਟੁੱਟ ਜਾਂਦਾ, ਉਹਨੂੰ ਲੱਗਦਾ ਵੀ ਮੇਰੇ ਸਰੀਰ 'ਚੋਂ ਕੋਈ ਘਾਟ ਪੈ ਗਈ ਹੈ, ਸਰੀਰ ਦਾ ਚੱਲਦਾ ਨਹੀਂ। ਇਹ ਅਮਲੀ ਦੇ ਅਮਲ ਦੀ ਤਰ੍ਹਾਂ ਇਹ ਇੱਕ ਬਾਣੀ ਦੇ ਰੱਬ ਦੇ ਨਾਮ ਦਾ ਨਸ਼ਾ ਹੈ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਮਹਾਰਾਜ ਤੁਹਾਡਾ ਜਿਹੜਾ ਸੱਚਾ ਨਾਮ ਹੈ, ਜਦੋਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਜਪਦੇ ਹਾਂ, ਮੇਰਾ ਤਨ ਤੇ ਮਨ ਹਰਿਆ ਭਰਿਆ ਹੋ ਜਾਂਦਾ। ਤੁਹਾਡਾ ਕਿਰਪਾ ਭਰਿਆ ਹੱਥ ਦਾਸ ਦੇ ਸਿਰ ਤੇ ਰਹਿੰਦਾ ਹੈ। ਗਰੀਬ ਨਵਾਜ ਜੀਓ, ਤੁਹਾਡੇ ਨਾਮ ਦੇ ਵਿੱਚ ਇੰਨੀ ਨਿਮਰਤਾ, ਇੰਨਾ ਅਦਬ, ਇੰਨਾ ਸਕੂਨ ਮਿਲਦਾ ਮੇਰੀ ਆਤਮਾ ਨੂੰ। ਗੁਰੂ ਗਰੀਬ ਨਵਾਜ, ਤੁਹਾਡੇ ਨਾਮ ਤੋਂ ਬਿਨਾਂ ਮੇਰਾ ਜੀਵਨ ਅਧੂਰਾ ਰਹਿ ਜਾਂਦਾ ਹੈ। ਸਿਮਰੰਤ ਸੰਤ ਸਰਬਤਰ ਰਮਣ, ਨਾਨਕ ਅਗਨਾਸਨ ਜਗਦੀਸ਼ਰੈ। ਸਤਿਗੁਰੂ ਜੀ ਕਹਿੰਦੇ ਭਾਈ ਅਗਨਾਸਨ, ਅਗ ਪਾਪਾਂ ਨੂੰ ਨਾਸ ਕਰਨ ਵਾਲਾ, ਹੇ Waheguru ਤੇਰਾ ਨਾਮ ਹੈ ਜਿਹੜਾ ਅਗਨਾਸਨ, ਅਗ ਦਾ ਭਾਵ ਹੈ ਪਾਪ, ਨਾਸਨ ਨਾਸ ਕਰਨ ਵਾਲਾ, ਖਤਮ ਕਰਨ ਵਾਲਾ। ਤੇਰੇ ਪਾਪੀ ਮਨ ਨੂੰ ਪਾਪਾਂ ਤੋਂ ਬਚਾਉਣ ਵਾਲਾ ਉਹ Waheguru ਦਾ ਸੱਚਾ ਨਾਮ ਹੈ। ਸਿਮਰੰਤ ਕਹਿੰਦੇ ਉਹਨੂੰ ਰੋਜ਼ ਜਪਿਆ ਕਰ, Waheguru ਦੇ ਨਾਮ ਨੂੰ ਚੇਤੇ ਕਰਿਆ ਕਰ, ਉਹਦੇ Waheguru ਦੇ ਨਾਮ ਦੀ ਕਮਾਈ ਕਰਿਆ ਕਰ। Waheguru ਗੁਰਮੰਤਰ ਹੈ, ਜਪ ਹਉਮੈ ਖੋਈ, ਜਿਹਦੇ ਜਪਣ ਦੇ ਨਾਲ ਹੰਕਾਰ ਦੂਰ ਹੁੰਦਾ, ਮਨ 'ਚ ਨਿਮਰਤਾ ਆਉਂਦੀ ਹੈ, ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ। ਸਰਬੱਤਰ ਕਹਿੰਦੇ ਹਰ ਥਾਂ ਦੇ ਉੱਤੇ ਸਮਾਇਆ ਹੋਇਆ ਹੈ, ਹਰ ਥਾਂ ਦੇ ਉੱਤੇ ਹੈ। ਤੈਨੂੰ ਵੇਖਣ ਨੂੰ ਇਹ ਇਨਸਾਨ ਜਗ੍ਹਾ ਮਾੜੀ ਚੰਗੀ ਲੱਗਦੀ, ਮਾੜੀ ਥਾਂ ਦੇ ਉੱਤੇ ਜਾਣਾ ਨਹੀਂ, ਚੰਗੀ ਥਾਂ ਦੇ ਉੱਤੇ ਰੱਬ ਸਾਫ਼ ਸੁਥਰੀ ਥਾਂ ਤੇ ਹੈ। ਜਦੋਂ ਸੂਰਜ ਚੜ੍ਹਦਾ ਉਹਦੀ ਰੌਸ਼ਨੀ ਗੰਦਗੀ ਉੱਪਰ ਵੀ ਪੈ ਰਹੀ ਹੈ, ਫੁੱਲਾਂ ਦੇ ਉੱਪਰ ਵੀ ਪੈ ਰਹੀ ਹੈ, ਜੀਵ ਜੰਤੂਆਂ ਪਸ਼ੂਆਂ ਉਹਦਾ ਪ੍ਰਕਾਸ਼ ਹੈ, ਪ੍ਰਕਾਸ਼ਮਾਨ ਹੈ। ਉਹਦਾ ਕੰਮ ਹੈ ਰੌਸ਼ਨੀ ਦੇਣਾ। ਰੱਬ ਦੇ ਨਾਮ ਦਾ ਹੀ ਇਹੀ ਕੰਮ ਹੈ, ਉਹਨੇ ਰੌਸ਼ਨੀ ਦੇਣੀ ਹੈ, ਗਿਆਨ ਦੀ ਰੌਸ਼ਨੀ ਦੇਣੀ ਹੈ। ਹੁਣ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸੋਝੀ ਆ ਗਈ, ਉਹ ਇਹ ਰੌਸ਼ਨੀ ਦਾ ਲਾਹਾ ਲੈ ਲੈਂਦੇ ਨੇ, ਅੰਮ੍ਰਿਤ ਵੇਲੇ ਨੂੰ ਸੰਭਾਲ ਲੈਂਦੇ ਨੇ। ਹੇ Waheguru, ਆਪ ਜੀ ਦਾ ਇਹ ਨਾਮ ਹੈ ਜਿਹੜਾ ਪਾਪਾਂ ਦਾ ਨਾਸ਼ ਕਰਨ ਵਾਲਾ, ਜਗਦੀਸ਼ਰ ਹੈ, ਜਗਤ ਦਾ ਈਸ਼ਵਰ ਹੈ। ਪਰਮਾਤਮਾ ਇੱਕ ਤੂੰ ਹੀ ਐਸਾ ਸੰਸਾਰ ਦੀ ਰੱਖਿਆ ਕਰਨ ਵਾਲਾ ਹੈ। ਉਸ ਦਾ ਜਸ ਸਾਰੇ GuruGranthSahib ਮਹਾਰਾਜ ਰਵਣੰ ਕਹਿੰਦੇ ਹਰ ਕਣ ਕਣ ਦੇ ਵਿੱਚ ਸਮਾਇਆ ਹੋਇਆ ਉਹ ਪਰਿਵਾਰ ਪਰਮਾਤਮਾ ਜਿਹੜਾ Waheguru ਅਕਾਲ ਪੁਰਖ ਹੈ, ਹਰ ਇੱਕ ਜੀਵ ਦੇ ਵਿੱਚ, ਹਰ ਇੱਕ ਪਸ਼ੂ ਪੰਛੀ ਵਿੱਚ, ਹਰ ਇੱਕ ਇਨਸਾਨ ਦੇ ਵਿੱਚ ਉਹ ਪਰਮਾਤਮਾ ਦੀ ਜੋਤ ਹੈ। ਉਹ ਹਰ ਇੱਕ ਦੇ ਵਿੱਚ ਮਿਲਦਾ ਹੈ, ਸਮਾਇਆ। ਇਸੇ ਕਰਕੇ ਹੀ ਸੰਤ ਗੁਰਮੁਖ ਪਿਆਰੇ ਮਹਾਰਾਜ ਕਹਿੰਦੇ ਸਿਮਰੰਤ, ਰੋਜ਼ ਸਿਮਰਿਆ ਕਰ ਗੁਰਮੁਖ ਪਿਆਰਿਆਂ ਨਾਲ ਮਿਲ। ਜਦੋਂ ਅੰਮ੍ਰਿਤ ਵੇਲੇ ਅੱਖ ਖੁੱਲ੍ਹ ਗਈ, ਹਰ ਵੇਲੇ ਪਰਮਾਤਮਾ ਨੂੰ ਯਾਦ ਕਰ ਲਿਆ ਕਰ। ਉਹਦੇ ਯਾਦ ਕਰਨ ਦੇ ਨਾਲ ਤੇਰੇ ਮਨ ਦੇ ਜਾਣੇ ਅਣਜਾਣੇ 'ਚ ਹੋਈਆਂ ਭੁੱਲਾਂ ਦੀ ਮਾਫੀ ਮਿਲ ਸਕਦੀ ਹੈ। ਤੇਰੇ ਕੋਲ ਕੀਤੇ ਹੋਏ ਜਾਣੇ ਅਣਜਾਣੇ 'ਚ ਪਾਪਾਂ ਦਾ ਅਗਨਾਸਨ ਨਾਸ਼ ਹੋ ਸਕਦਾ, ਤੇਰੀ ਪਵਿੱਤਰਤਾ ਹੋ ਸਕਦੀ, ਤੈਨੂੰ ਬਖਸ਼ ਸਕਦਾ ਹੈ ਪਰਮਾਤਮਾ।
ਇਸੇ ਕਰਕੇ ਸੰਤ ਜਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਠੇ ਪਹਿਰ ਸਿਮਰਦੇ ਰਹਿੰਦੇ ਨੇ। ਜਗਦੀਸ਼ਰ ਰੂਪ ਉਹ ਪ੍ਰਮਾਤਮਾ ਜਿਹੜਾ ਪਾਪਾਂ ਤੋਂ ਬਹੁਤ ਪਰੇ ਹੈ ਤੇ ਨਿਮਰਤਾ ਦੇ ਘਰ ਦੇ ਵਿੱਚ ਰਹਿ ਰਿਹਾ। ਜਿਸ ਘਰ ਦੇ ਵਿੱਚ ਨਿਮਰਤਾ ਹੈ ਪਾਤਸ਼ਾਹ, ਇਹ ਤੁਹਾਡਾ ਨਾਮ ਦਾ ਜਹਾਜ਼ ਹੈ ਜਿਹੜਾ ਸੰਸਾਰ ਤੇ ਤਾਰਨ ਵਾਸਤੇ ਆਪ ਜੀ ਨੇ ਭੇਜਣਾ ਕੀਤਾ। ਪੇਖਨ ਸੁਨਨ ਸੁਨਾਵਨ ਮਨ ਮੈਂ ਦ੍ਰਿੜੀਐ ਸਾਚ। ਗੁਰਮੁਖ ਪਿਆਰੇ ਰੋਜ਼ ਮਹਾਰਾਜ ਆਪ ਦੇ ਦਰਸ਼ਨ ਦਿਦਾਰੇ ਕਰਦੇ ਨੇ, ਆ ਕੇ ਆਪ ਜੀ ਨੂੰ ਨਮਸਕਾਰ ਕਰਦੇ ਨੇ, ਆਪ ਦਰਸ਼ਨੀ ਭੇਟਾ ਗੋਲਕ ਪਾਉਂਦੇ ਨੇ। ਹੇ ਪਾਤਸ਼ਾਹ, ਫਿਰ ਆਪ ਜੀ ਦਾ ਜਸ ਸੁਣਦੇ ਨੇ, ਸੁਣਨ ਸੁਨਾਵਣੋ ਕਿ ਤੁਹਾਡੀ ਅੰਮ੍ਰਿਤ ਬਾਣੀ ਮੈਨੂੰ ਕੀ ਉਪਦੇਸ਼ ਦੇ ਰਹੀ ਹੈ। ਉਹਨਾਂ ਨੂੰ ਸੁਣਾਉਂਦੇ ਨੇ, ਨਾਲ ਦਿਆਂ ਨੂੰ ਦੱਸਦੇ ਨੇ, ਭਾਈ ਇਸ ਬਾਣੀ ਦਾ ਇਸ ਤਰੀਕੇ ਨਾਲ ਅਰਥ ਬਣਦਾ, ਇਹ ਬਾਣੀ ਸਾਡੇ ਵਾਸਤੇ ਪ੍ਰਮਾਤਮਾ ਨੇ ਰਚੀ ਹੈ। ਆਪਣੇ ਮਨ ਵਿੱਚ ਸੱਚ ਨੂੰ ਦ੍ਰਿੜ ਰੱਖਦੇ ਨੇ ਵੀ ਇੱਕੋ ਇੱਕ ਅਸੀਂ ਪੁਜਾਰੀ ਪਰਮਾਤਮਾ ਦੇ, ਅਕਾਲ ਪੁਰਖ ਦੇ ਹਾਂ। ਜਿਹੜਾ ਪਰਮਾਤਮਾ ਸਾਨੂੰ ਜਨਮ ਤੋਂ ਪਹਿਲਾਂ ਰੱਖਿਆ ਕਰਦਾ, ਉਹੀ ਪਰਮਾਤਮਾ ਪ੍ਰਤਪਾਲ ਮਾਤਾ ਉਦਰ ਰਾਖੀ ਲਗਨ ਦੇਤ ਨਾ ਸੇਕ, ਸੋਈ ਸੁਆਮੀ ਇਹਾ ਰਾਖੈ ਬੂਝ ਬੁੱਧ ਵਿਵੇਕ। ਕਹਿੰਦੇ ਇਹਨੂੰ ਗਿਆਨ ਲੈ ਲੈ, ਜਿਹੜੇ ਪਰਮਾਤਮਾ ਨੇ ਤੈਨੂੰ ਮਾਤਾ ਦੇ ਪੇਟ ਦੇ ਵਿੱਚ ਪਾਲਣਾ ਕੀਤਾ, ਤੈਨੂੰ ਰੋਜੀ ਰੋਟੀ ਦਿੰਦਾ ਰਿਹਾ, ਭੋਜਨ ਦਿੰਦਾ ਰਿਹਾ, ਤੇਰੀ ਪਾਲਣਾ ਕੀਤੀ ਹੈ, ਕਿ ਹੁਣ ਤੂੰ ਸੰਸਾਰ ਤੇ ਧਰਤੀ ਤੇ ਮਾਤ ਲੋਕ ਤੇ ਆ ਕੇ ਉਹਦਾ ਕਿਉਂ ਸਹਾਰਾ ਛੱਡ ਦਿੱਤਾ? ਹੁਣ ਉਹਦੇ ਕਿਉਂ ਨਹੀਂ ਕੋਲ ਆਉਂਦਾ ਕਿ ਹੁਣ ਤੈਨੂੰ ਭਰੋਸਾ ਨਹੀਂ ਰਿਹਾ, ਹੁਣ ਤੇਰੀ ਪਾਲਣਾ ਨਹੀਂ ਕਰੇਗਾ ਉਹ? ਜਦੋਂ ਉਹ ਥਾਂ ਦੇ ਉੱਤੇ ਕੁਹੱਥੜੇ ਥਾਂ ਤੇ ਤੈਨੂੰ ਪਾਲ ਸਕਦਾ, ਹੁਣ ਤਾਂ ਤੇਰੇ ਹੱਥ ਪੈਰ ਅੰਗ ਸਰੀਰ ਦੇ ਸਾਰੇ ਲਾ ਤੂੰ ਕਰਕੇ ਖਾ ਸਕਦਾ, ਮਹਾਰਾਜ ਤੈਨੂੰ ਤੰਦਰੁਸਤੀ ਬਖਸ਼ੇਗਾ। ਦ੍ਰਿੜੀ ਹੈ, ਉਹਨੂੰ ਰੋਜ਼ ਚੇਤੇ ਕਰਿਆ ਕਰ, ਯਾਦ ਕਰਿਆ ਕਰ, ਸਿਮਰਿਆ ਕਰ ਪਰਮਾਤਮਾ ਨੂੰ। ਪੂਰ ਰਹਿਓ ਸਰਬਤਰ ਮੈਂ, ਨਾਨਕ ਹਰ ਰੰਗ ਰਾਚ। ਸਾਰਿਆਂ ਵਿੱਚ ਇੱਕੋ ਜੋਤ ਪਰਮਾਤਮਾ ਦੀ ਚੱਲ ਰਹੀ ਹੈ। ਜਦੋਂ ਤੱਕ ਸਰੀਰ ਦੇ ਸਵਾਸ ਚੱਲਦੇ ਨੇ, ਜੀਵ ਜੰਤੂ ਪਸ਼ੂ ਪੰਛੀ ਵਿੱਚ ਸਾਹ ਚੱਲਦੇ ਨੇ, ਜਿਉਂਦਾ ਹੈ, ਪਰਮਾਤਮਾ ਦੀ ਕਿਰਪਾ ਹੈ, ਕਿ ਗੁਰੂ ਦੀ ਕਿਰਪਾ ਦੇ ਨਾਲ ਹੀ ਸਾਹ ਚੱਲਦੇ ਨੇ, ਸਰੀਰ ਚੱਲਦਾ ਹੈ। ਸਤਿਗੁਰ ਕਹਿੰਦੇ ਓਨਾ ਚਿਰ ਭਾਈ ਮੈਂ ਤੇਰੇ ਵਿੱਚ ਸਮਾਇਆ ਹੋਇਆ, ਪਰ ਤੈਨੂੰ ਨਜ਼ਰ ਨਹੀਂ ਆ ਰਿਹਾ, ਮੈਂ ਤੈਨੂੰ ਵੇਖ ਰਿਹਾ ਹਾਂ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਓ ਵਡਾਣ ਹੈ, ਬਹੁਤ ਵੱਡਾ, ਪਰ ਮਨ ਮਾਇਆ ਕਰਕੇ ਅੱਖਾਂ ਤੇ ਅਗਿਆਨਤਾ ਦੀ ਪੱਟੀ ਬੰਨੀ ਕਰਕੇ ਤੈਨੂੰ ਨਜ਼ਰ ਨਹੀਂ ਆ ਰਿਹਾ। ਤੈਨੂੰ ਅਜੇ ਗੁਰੂ ਨੂੰ ਦੇਖਣ ਵਾਲੀਆਂ ਉਹ ਅੱਖਾਂ ਨਹੀਂ ਬਣੀਆਂ, ਉਹ ਨੇਤਰ ਤੇਰੇ ਜਾਗੇ ਨਹੀਂ ਹੈ, ਪਰ ਪਰਮਾਤਮਾ ਤੈਨੂੰ ਵੇਖ ਰਿਹਾ ਹੈ। ਤੂੰ ਕਿੰਨੇ ਕੁ ਚੰਗੇ ਕੰਮ ਕਰ ਰਿਹਾ, ਕਿੰਨੇ ਮਾੜੇ ਕਰ ਰਿਹਾ, ਕਿੰਨਿਆਂ ਕੁ ਦਾ ਭਲਾ ਕਰ ਰਿਹਾ, ਕਿੰਨਿਆਂ ਕੁ ਦਾ ਬੁਰਾ ਸੋਚਦਾ ਹੈ। ਆਦ ਸੱਚ ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਨਿਸ਼ਚੇ ਕਰਕੇ ਮਨ ਨੂੰ ਟਿਕਾਓ ਦੇ ਵਿੱਚ ਲੈ ਆ, ਗੁਰੂ ਤੇ ਭਰੋਸਾ ਬਣਾ ਕੇ ਰੱਖ ਕਿ ਉਚਾਰਦੇ ਨੇ, ਕਹਿੰਦੇ ਉਹ ਪਰਮਾਤਮਾ ਤੇਰੇ ਪੈਦਾ ਹੋਣ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਸੀ, ਅੱਜ ਤੂੰ ਪੈਦਾ ਹੋ ਗਿਆ, ਅੱਜ ਵੀ ਉਹ ਪਰਮਾਤਮਾ ਉਸੇ ਤਰ੍ਹਾਂ, ਕੱਲ੍ਹ ਨੂੰ ਤੇਰਾ ਨਾਸ ਹੋ ਜਾਣਾ, ਖਤਮ ਹੋ ਜਾਣਾ, ਫਿਰ ਵੀ ਪਰਮਾਤਮਾ ਨੇ ਇਸੇ ਤਰ੍ਹਾਂ ਅਟਲ ਰਹਿਣਾ ਹੈ। ਭੂਤਕਾਲ, ਵਰਤਮਾਨ ਕਾਲ, ਭਵਿੱਖ ਕਾਲ, ਤਿੰਨਾਂ ਕਾਲਾਂ ਵਿੱਚ ਇੱਕੋ ਇੱਕ ਪਰਮਾਤਮਾ ਹੈ। ਉਹ ਸਦਾ ਹੀ ਹਾਜ਼ਰ ਨਾਜ਼ਰ ਰਹਿਣ ਵਾਲਾ ਹੈ। ਉਹ ਆਪਣੇ ਪੁੱਤਰ ਸਕੇਤ ਕੇਤੂ, ਮਹਾਰਾਜ ਕਹਿੰਦੇ ਜਿਹੜੇ ਮਨ ਕਰਕੇ ਪਰਮਾਤਮਾ ਦੇ ਚਰਨਾਂ ਦੇ ਨਾਲ ਅੰਮ੍ਰਿਤ ਵੇਲੇ ਜਾਗਦੇ ਨੇ, ਪ੍ਰਭਾਤੇ ਉਠ ਨਾਮ ਜਪ ਨਿਸਵਾਸਰ ਆਰਾਧ, ਰੋਜ਼ ਸਵਾਸ ਸਵਾਸ ਤਾਰਿਆਂ ਦੀ ਛਾਂ ਹੇਠਾਂ ਆਪਣੇ ਮਾਲਕ ਨੂੰ ਯਾਦ ਕਰਦੇ ਨੇ, ਚੇਤੇ ਕਰਦੇ ਨੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਾਰਾ ਦਿਨ ਉਹਨਾਂ ਦਾ ਚੜ੍ਹਦੀ ਕਲਾ ਦੇ ਵਿੱਚ ਬਤੀਤ ਹੁੰਦਾ ਹੈ ਕਿ ਉਹ ਪਰਮਾਤਮਾ ਜਿਹੜਾ ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਆਉਣ ਵਾਲੀ ਕੱਲ੍ਹ ਨੂੰ ਵੀ ਉਹ ਪਰਮਾਤਮਾ ਨੇ ਹੀ ਰਹਿਣਾ ਹੈ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ, ਇੱਕੋ ਇੱਕ ਪਰਮਾਤਮਾ ਨੇ ਸਦਾ ਵਾਸਤੇ ਰਹਿਣਾ ਹੈ। ਨੌਵੇਂ ਪਾਤਸ਼ਾਹ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਕਹਿੰਦੇ ਜਿਹੜੀ ਚੀਜ਼ ਪੈਦਾ ਹੋਈ ਹੈ, ਜੰਮਿਆ ਹੈ ਜਿਹੜਾ ਜੀਵ, ਕਹਿੰਦੇ ਉਹਨੇ ਮਰਨਾ ਜ਼ਰੂਰ ਹੈ। ਅੱਜ ਮਰ ਜਾਵੇ ਭਾ ਭਲਕੇ ਕੱਲ੍ਹ ਮਰ ਜਾਵੇ, ਮੌਤ ਨੇ ਉਹਨੂੰ ਲੈ ਜਾਣਾ ਹੈ। ਜੋ ਉਪਜਿਓ, ਜਿਹੜਾ ਪੈਦਾ ਹੋਇਆ, ਜੰਮਿਆ, ਪਰੋ ਅੱਜ ਕੈ ਕੱਲ, ਅੱਜ ਆ ਜਾਣ ਸਵਾਸਾਂ ਦਾ ਆਖਰੀ ਸੁਨੇਹਾ, ਕੱਲ੍ਹ ਆ ਜਾਵੇ ਉਹਨੇ ਜਾਣਾ ਹੈ। ਨਾਨਕ ਹਰ ਗੁਣ ਗਾਏ ਲੈ ਕੀ ਕਰ, ਸਤਿਗੁਰ ਕਹਿੰਦੇ ਜਿੰਨਾ ਸਮਾਂ ਮਿਲਿਆ ਉਸ ਰੱਬ ਦੀ ਬੰਦਗੀ ਕਰ ਲਿਆ ਕਰ, ਯਾਦ ਕਰ, ਉਹਦੇ ਗੁਣ ਗਾ ਲਿਆ ਕਰ। ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਜਾਰੀ ਜ਼ਿੰਦਗੀ ਕੰਮ ਕਾਰ ਕਰਨਾ ਹੈ, ਕੰਮ ਕਰੇ ਬਿਨਾਂ ਰੋਜੀ ਨਹੀਂ ਮਿਲਣੀ, ਰੋਟੀ ਨਹੀਂ ਮਿਲਣੀ, ਕੰਮ ਕਾਰ ਵੀ ਕਰ, ਪਰ ਅੰਮ੍ਰਿਤ ਵੇਲੇ ਨੂੰ ਸੰਭਾਲ ਲੈ, ਰੱਬ ਦਾ ਸ਼ੁਕਰ ਕਰਿਆ ਕਰ, ਜਿਹਦੇ ਨਾਲ ਭਾਈ ਤੇਰਾ ਜੀਵਨ ਸਵਸਥ ਬਣਿਆ ਰਹੇ। ਰੱਬ ਨੂੰ ਚੇਤੇ ਕਰਨਾ ਹੈ, ਮਤਲਬ ਮੌਤ ਨੂੰ ਚੇਤੇ ਕਰਨਾ ਵੀ ਮੈਂ ਸਦਾ ਵਾਸਤੇ ਰਹਿਣ ਵਾਸਤੇ ਇੱਥੇ ਨਹੀਂ ਆਇਆ। ਰੱਬ ਨੂੰ ਯਾਦ ਕਰਨਾ, ਸਿਮਰਨ ਕਰਨ ਦਾ ਮਤਲਬ ਹੀ ਸਤਿਗੁਰ ਕਹਿੰਦੇ ਇਹੀ ਹੈ, ਜੇ ਤੇਰੇ ਰੱਬ ਯਾਦ ਰਹੇਗਾ ਤੇਰੇ ਮੌਤ ਚੇਤੇ ਰਹੇਗੀ। ਜਦ ਤੂੰ ਰੱਬ ਨੂੰ ਭੁੱਲ ਗਿਆ ਤੇਰਾ ਮਰਨਾ ਵਿਸਰ ਜਾਣਾ ਹੈ। ਆਦ ਮਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਜਨਮ ਲੈਣ ਤੋਂ ਪਹਿਲਾਂ ਵੀ ਪਰਮਾਤਮਾ ਨੇ ਤੈਨੂੰ ਰੱਖਿਆ ਬਚਾ ਕੇ, ਜਨਮ ਤੋਂ ਬਾਅਦ ਵੀ ਪਰਮਾਤਮਾ ਹੀ ਤੇਰੀ ਰਾਖੀ ਕਰੇਗਾ ਜੇ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਜੀਵਨ ਨੂੰ ਬਤੀਤ ਕਰਦਾ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਉਹ ਹਰ ਇੱਕ ਥਾਂ ਦੇ ਉੱਤੇ ਸਮਾਇਆ ਹੋਇਆ, ਰਮਿਆ ਹੋਇਆ, ਹਰ ਇੱਕ ਜੀਵ ਦੇ ਵਿੱਚ ਹੈ। ਨਾਨਕ ਅਗਨਾਸਨ ਜਗਦੀਸਰੈ, ਆਪਣੇ ਪਿਆਰਿਆਂ ਦੇ ਪਾਪਾਂ ਦਾ ਨਾਸ ਕਰਦਾ ਹੈ। ਨਾਸ ਕਰਦਾ ਅਘ ਪਾਪ ਨਾਸਨ, ਮੁਕਤ ਕਰਨ ਵਾਲਾ ਪਾਪਾਂ ਤੋਂ। ਕੌਣ? ਉਹ ਜਗਦੀਸ਼ਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹੜੇ ਉਹਨੂੰ ਸਿਮਰਦੇ ਨੇ, ਸਦਾ ਹੀ ਚੇਤੇ ਕਰਦੇ ਨੇ, ਜਿਹੜੇ ਉਹਨੂੰ ਵੇਖਦੇ ਨੇ ਰੱਬ ਦੇ ਬੰਦਿਆਂ ਦੇ ਵਿੱਚ ਹੀ ਕਹਿੰਦੇ ਨੇ ਆਪਾਂ ਵੀ ਤੇਰੇ ਦਰਸ਼ਨ ਤਾਂ ਰੱਬ ਵਰਗੇ ਨੇ, ਤੇਰੇ ਤੈਨੂੰ ਵੇਖ ਕੇ ਮੈਨੂੰ ਰੱਬ ਚੇਤੇ ਆ ਜਾਂਦਾ, ਤੂੰ ਬੜਾ ਗੁਰਮੁਖ ਪਿਆਰਾ। ਮਨ ਮੈਂ ਦ੍ਰਿੜੀਐ ਸਾਚ, ਰੋਜ਼ ਚੇਤੇ ਕਰਿਆ ਕਰ। ਜਦੋਂ ਜਦੋਂ ਤੱਕ ਸਵਾਰਾ ਸਵਾਸ ਚੱਲਦੇ ਨੇ, ਮਰਨ ਤੋਂ ਬਾਅਦ ਚੇਤੇ ਨਹੀਂ ਕਰਿਆ ਜਾਣਾ, ਨਾ ਤੈਨੂੰ ਵੇਖਿਆ ਜਾਣਾ, ਫਿਰ ਤਾਂ ਮਿੱਟੀ ਬਣ ਜਾਣੀ ਹੈ। ਜਿਉਂਦੇ ਜੀ ਸਤਿਗੁਰੂ ਨੇ ਜਿਉਂਦੇ ਇਨਸਾਨ ਨੂੰ ਹੀ ਰੱਬ ਨੂੰ ਚੇਤੇ ਕਰਨ ਨੂੰ ਆਖਿਆ ਵੀ ਉਹਨੂੰ ਯਾਦ ਕਰ ਲਿਆ ਕਰ, ਕੋਈ ਪਤਾ ਨਹੀਂ ਇਹ ਗੱਡੀ ਕਿਹੜੇ ਸਟੇਸ਼ਨ ਤੇ ਜਾ ਕੇ ਸਟਾਪ ਹੋ ਜਾਣੀ ਹੈ, ਕਿਸੇ ਨੂੰ ਕੋਈ ਨਹੀਂ ਪਤਾ ਹੈ। ਪੂਰ ਰਹਿਓ ਸਰਵਤਰ ਮੈਂ ਨਾਨਕ ਹਰ ਰੰਗ ਰਾਚ। ਕੁਦਰਤ ਇਹੋ ਜਿਹੀਆਂ ਖੇਡਾਂ ਖੇਡਦੀ ਹੈ ਜੀਵ ਦੇ ਨਾਲ। ਹਰ ਇੱਕ ਥਾਂ ਦੇ ਉੱਤੇ ਪਰਮਾਤਮਾ ਰਚਿਆ ਹੋਇਆ, ਉਹਦੇ ਰੰਗਾਂ ਦਾ ਭੇਦ ਹੀ ਨਹੀਂ ਆ ਰਿਹਾ, ਕਿਹੜੇ ਰੰਗਾਂ ਦੇ ਵਿੱਚ ਪਰਮਾਤਮਾ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਪੌੜੀ ਹਰ ਇੱਕ ਨਿਰੰਜਨ ਗਾਈਐ ਸਭ ਅੰਤਰ ਸੋਈ। ਹੇ ਗੁਰਸਿੱਖੋ, ਹੇ ਗੁਰਮੁਖ ਪਿਆਰਿਓ, ਇੱਕ ਨਿਰੰਜਨ ਜਿਹੜਾ ਮਾਇਆ ਤੋਂ ਰਹਿਤ ਹੈ, ਹਰ ਇੱਕ ਜੀਵ ਦੇ ਵਿੱਚ ਸਮਾਇਆ ਹੋਇਆ ਹੈ, ਉਹ ਪਰਮਾਤਮਾ ਵਾਹਿਗੁਰੂ ਨਾਮ ਨੂੰ ਗਾਉਣਾ ਕਰੀਏ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਹਰ ਇੱਕ ਦੇ ਵਿੱਚ ਸਮਾਇਆ ਹੋਇਆ, ਜਿਹਦੇ ਨਾਲ ਸਾਡਾ ਸਰੀਰ ਚੱਲ ਰਿਹਾ ਹੈ, ਉਹ ਪਰਮਾਤਮਾ ਦੇ ਗੁਣ ਗਾਉਣੇ ਕਰੀਏ, ਉਹਨੂੰ ਯਾਦ ਕਰ ਲਿਆ ਕਰੀਏ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋਈ। ਉਹ ਵਾਹਿਗੁਰੂ ਪਰਮੇਸ਼ਰ ਸਭਨਾ ਕਾਰਨਾਂ ਦੇ ਕਾਰਨ ਸਮਰੱਥ ਹੈ, ਉਹਦੇ ਹੱਥ ਵਿੱਚ ਹੈ ਜੋ ਕੁਝ ਵੀ ਕਰਨਾ, ਜੋ ਕੁਝ ਵੀ ਹੋਣਾ ਉਹਨੇ ਕਰ ਦੇਣਾ ਹੈ। ਉਹਨੇ ਸਾਨੂੰ ਪੁੱਛਣਾ ਨਹੀਂ, ਸਾਨੂੰ ਸਭ ਕੁਝ ਪੁੱਛ ਕੇ ਕਰਨਾ ਪੈਣਾ ਹੈ, ਪਰ ਉਹ ਆਪਦੇ ਹੁਕਮ ਦਾ ਆਪ ਆਗਿਆਕਾਰੀ ਹੈ। ਉਹ ਆਪਣੇ ਆਪ ਤੋਂ ਹੀ ਪੈਦਾ ਹੁੰਦਾ, ਆਪਣੇ ਆਪ ਵਿੱਚ ਹੀ ਸਮਾ ਜਾਂਦਾ ਹੈ। ਖਿਨ ਮੈਂ ਥਾਪ ਅਥਾਪ ਦਾ ਤਿਸ ਬਿਨ ਨਹੀਂ ਕੋਈ। ਅੱਖ ਝਮਕਣ ਦਾ ਸਮਾਂ ਨਹੀਂ ਲੱਗਦਾ ਸ੍ਰਿਸ਼ਟੀ ਨੂੰ ਖਤਮ ਕਰਨ ਦਾ, ਅੱਖ ਪਲਕਣ ਜਿੰਨਾ ਅੱਖ ਝਮਕਣ ਦਾ ਕਹਿੰਦੇ ਖਿੰਨ। ਅੱਖ ਝਮਕਣ ਨੂੰ ਕਿੰਨੇ ਕੁ ਸਕਿੰਟ ਲੱਗਦੇ ਨੇ? ਅੱਧਾ ਕੁ ਸੈਕਿੰਡ ਮਸਾਂ ਲੱਗਦਾ। ਕਹਿੰਦੇ ਇੰਨਾ ਸਮਾਂ ਵੀ ਜੇ ਪਰਮਾਤਮਾ ਚਾਹੇ ਸ੍ਰਿਸ਼ਟੀ ਨੂੰ ਖਤਮ ਕਰ ਸਕਦਾ, ਦੁਨੀਆ ਨੂੰ, ਧਰਤੀ ਨੂੰ ਆਕਾਸ਼ ਤੇ ਚੜ੍ਹਾ ਸਕਦਾ, ਆਕਾਸ਼ ਨੂੰ ਧਰਤੀ 'ਚ ਮਿਲਾ ਸਕਦਾ, ਆਕਾਸ਼ ਤੇ ਚੜ੍ਹੇ ਹੋਏ ਨੂੰ। ਰਾਜੇ ਨੂੰ ਭਿਖਾਰੀ ਬਣਾ ਸਕਦਾ, ਭਿਖਾਰੀ ਨੂੰ ਰਾਜਾ ਬਣਾ ਸਕਦਾ। ਆ ਹੁਣ ਪਿਛਲੇ ਪੰਦਰਾਂ ਦਿਨਾਂ 'ਚ ਆਪਾਂ ਵੇਖਿਆ ਨਾ, ਇੱਕ ਪਲ ਦੇ ਵਿੱਚ ਹੀ ਹੱਸਦਾ ਵਸਦਾ ਮਾਝਾ ਤੇ ਦੁਆਬਾ, ਕੀ ਹਾਲਾਤ ਬਣ ਗਏ ਨੇ ਧਰਤੀ ਦੇ ਉਸਦੇ।
ਜਿਹੜੀ ਧਰਤੀ ਦੇ ਛਾਤੀ ਦੇ ਵਿੱਚੋਂ ਹਲਾਂ ਦੇ ਨਾਲ ਸੋਨਾ ਉੱਗਦਾ ਸੀ ਜ਼ਮੀਨ ਦੇ ਵਿੱਚੋਂ, ਅੱਜ ਉਹ ਤੇ ਪੰਜ ਪੰਜ ਫੁੱਟ ਮਿੱਟੀ ਪਹਾੜੀ ਰੇਤ ਚੜ੍ਹ ਗਈ ਹੈ। ਉਹ ਨਦੀਆਂ ਦਰਿਆਵਾਂ ਦੀ ਰੇਤ ਚੜ੍ਹ ਗਈ, ਹੁਣ ਉਹਨੂੰ ਕਿੰਨਾ ਸਮਾਂ ਲੱਗੇਗਾ ਖਾਣ ਨੂੰ, ਪਤਾ ਨਹੀਂ ਕਿਹੜਾ ਮਾੜਾ ਸਮਾਂ ਸੀ ਉਹਨਾਂ ਪਰਿਵਾਰਾਂ ਦੇ ਉੱਪਰ। ਪਰ ਉਹ ਪਰਮਾਤਮਾ ਨੇ ਫਿਰ ਵੀ ਕਰਕੇ ਦੱਸਿਆ ਵੀ ਭਾਈ ਮੇਰੇ ਹੱਥ ਵਿੱਚ ਸਾਰੀ ਤਾਕਤ, ਖਿੰਨ ਮੈਂ ਥਾਪ ਉਹ ਥਾਪ ਦਾ ਪੈਦਾ ਵੀ ਕਰ ਦਿੰਦਾ, ਖਤਮ ਵੀ ਕਰ ਦਿੰਦਾ, ਕਈ ਮਰਦਿਆਂ ਨੂੰ ਬਚਾ ਵੀ ਲੈਂਦਾ ਹੈ। ਉਹਦੇ ਹੱਥ ਵਿੱਚ ਸਾਰਾ ਕੁਛ ਹੀ ਹੈ। ਉਹ ਆਪ ਹੀ ਪੈਦਾ ਕਰਨ ਵਾਲਾ ਹੈ, ਆਪ ਹੀ ਬਣਾਉਣ ਵਾਲਾ, ਆਪ ਹੀ ਢਾਉਣ ਵਾਲਾ ਹੈ, ਆਪ ਹੀ ਖਤਮ ਕਰਨ ਵਾਲਾ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਉਹ ਖੰਡਾਂ ਬ੍ਰਹਮੰਡਾਂ ਪਤਾਲਾਂ, ਮਤਲਬ ਵੱਡੇ ਵੱਡੇ ਪਹਾੜਾਂ ਨੂੰ ਸੰਭਾਲੀ ਵੀ ਆਪ ਖੜਾ ਹੈ। ਜਦੋਂ ਕਿਤੇ ਪਾਪ ਦੀ ਕਿਰਿਆ ਵੱਧ ਜਾਂਦੀ ਹੈ, ਕੁਦਰਤ ਨਾਲ ਛੇੜਛਾੜ ਜ਼ਿਆਦਾ ਹੁੰਦੀ ਹੈ, ਫਿਰ ਖੜੇ ਪਹਾੜ ਹੀ ਆਪਣੇ ਆਪ ਹੀ ਤੁਰ ਪੈਂਦੇ ਨੇ। ਹੁਣ ਆਪਾਂ ਵੇਖਿਆ ਪਿਛਲੇ ਦਿਨ ਹਿਮਾਚਲ ਦਾ ਕੀ ਹਾਲ ਹੋਇਆ, ਜਿਹੜੇ ਪਹਾੜਾਂ ਨੂੰ ਮਸ਼ੀਨਾਂ ਨਹੀਂ ਕੱਟ ਸਕੀਆਂ, ਉਹ ਪਹਾੜ ਆਪਣੇ ਆਪ ਆਪਣੇ ਹੀ ਪੈਰਾਂ ਤੋਂ ਤੁਰ ਕੇ ਦੂਸਰੇ ਰਸਤਿਆਂ ਦੇ ਵਿੱਚ ਪਹਾੜ ਢਹਿ ਢੇਰੀ ਕਰ ਦਿੱਤੇ ਨੇ। ਦੀਪ ਰਵਿਆ ਸਭ ਲੋਈ, ਹਰ ਇੱਕ ਕਣ ਕਣ ਮਿੱਟੀ ਦੇ ਕਣ ਵਿੱਚ ਵੀ ਪਰਮਾਤਮਾ ਦੀ ਸ਼ਕਤੀ ਹੈ, ਉਹਦੇ ਹੱਥ ਵਿੱਚ ਹੈ, ਕਦੇ ਪੈਦਾ ਕਰ ਸਕਦਾ ਹੈ ਤੇ ਕਦੇ ਖਤਮ ਕਰ ਸਕਦਾ, ਜੀਵਨ ਵੀ ਦੇ ਸਕਦਾ ਹੈ। ਪਹਾੜਾਂ ਦਾ, ਖੰਡਾਂ, ਦੀਪਾਂ, ਲੋਹਾਂ, ਮੰਡਲਾਂ, ਸਮੁੰਦਰਾਂ, ਨਦੀਆਂ, ਨਾਲਿਆਂ, ਸਾਰੇ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਨੇ। ਉਹ ਨੌ ਖੰਡ ਧਰਤੀ ਹੈ ਜਿਹੜੀ ਨਾ, ਉਹ ਸਾਰੀ ਉਹਦੇ ਹੁਕਮ ਦੇ ਵਿੱਚ ਹੈ। ਕੋਈ ਨਹੀਂ ਪਤਾ ਲੱਗਦਾ ਕਿੱਧਰੋਂ ਕਿੱਧਰ ਨੂੰ ਪਾਣੀ ਪਾਣੀ ਹੋ ਜਾਣਾ, ਕਿੱਧਰ ਅੱਗ ਹੋ ਜਾਣੀ ਹੈ। ਸਾਰੇ ਨੌ ਹਿੱਸੇ ਪਾਣੀ ਮੰਨਦੇ ਹਾਂ ਆਪਾਂ, ਪਰ ਨੌਵਾਂ ਖੰਡਾਂ ਨੂੰ ਯਾਦ ਕਰਦੇ ਹਾਂ ਤਾਂ ਕਾਇਆ ਨੇ ਇਸ ਖੰਡਾਂ ਨੂੰ ਕਿਵੇਂ ਭਾਗਾਂ ਵਿੱਚ ਵੰਡ ਕੇ ਮਿਲਾਉਣ ਦਾ ਯਤਨ ਕੀਤਾ। ਸਤਿਗੁਰ ਪਾਤਸ਼ਾਹ ਕਹਿੰਦੇ ਖੰਡ ਬ੍ਰਹਮੰਡ ਪਾਤਾਲ ਦੀਪ, ਸਾਰੇ ਬੜੇ ਬੜੇ ਪਹਾੜ, ਪਰਬਤ, ਉੱਚੀਆਂ ਬਿਲਡਿੰਗਾਂ ਇਹ ਮੇਰੇ ਹੁਕਮ ਦੇ ਵਿੱਚ ਹੀ ਖੜੀਆਂ ਨੇ। ਜਿਸ ਦਿਨ ਮੇਰਾ ਹੁਕਮ ਦੀ ਉਲੰਘਣਾ ਹੋ ਗਈ ਇਹਨਾਂ ਦੇ ਕੋਲੋਂ, ਇਹ ਉਦਣ ਮਿੱਟੀ 'ਚ ਮਿਲ ਜਾਣੀਆਂ ਨੇ, ਨਾਸ ਹੋ ਜਾਣਾ ਸਭ ਕੁਝ ਹੀ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਸਮਾਪਤੀ ਕਰਦੇ ਆ ਪੰਚਮ ਪਾਤਸ਼ਾਹ ਕਹਿੰਦੇ, ਹੇ Waheguru, ਜਿਹਨੂੰ ਤੂੰ ਸੋਝੀ ਦਿੰਨਾ, ਜਿਸ ਆਪ ਬੁਝਾਏ ਸੋ ਬੁਝਸੀ, ਜਿਹਨੂੰ ਅਕਲ ਤੂੰ ਦਿੰਨਾ ਪਾਤਸ਼ਾਹ, ਜਿਹਨੂੰ ਤੇਰੇ ਦਰ ਦੇ ਉੱਤੋਂ ਅਕਲ ਆ ਜਾਂਦੀ ਹੈ, ਸੋਝੀ ਆ ਜਾਂਦੀ ਹੈ, ਨਿਰਮਲ ਜਨ ਸੋਈ, ਉਹਦਾ ਮਨ ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਉਹ ਤੇਰੇ ਦਰ ਤੋਂ ਤੇਰੇ ਗੁਣਾਂ ਨੂੰ ਆਪਣੀ ਝੋਲੀ ਵਿੱਚ ਪਸਾਰ ਲੈਂਦਾ ਹੈ। ਉਹ ਤੇਰੇ ਦਰ ਤੋਂ ਆ ਕੇ ਆਪਣੀਆਂ ਬੁਰਿਆਈਆਂ ਛੱਡ ਜਾਂਦਾ, ਚੰਗਿਆਈਆਂ ਬੁਰਿਆਈਆਂ ਬੁਰਿਆਈਆਂ ਛੱਡ ਕੇ ਤੇਰੇ ਦਰ ਤੋਂ ਚੰਗੀ ਗੱਲ ਸਿੱਖ ਕੇ ਜਾਂਦਾ, ਫਿਰ ਉਹਦਾ ਮਨ ਨਿਰਮਲ ਹੋ ਜਾਂਦਾ, ਪਾਪਾਂ ਵਾਲੇ ਰਾਹ ਤੇ ਨਹੀਂ ਜਾਂਦਾ। ਉਹ ਨਿਰਮਲ ਜਨ, ਉਹ ਫਿਰ ਤੇਰਾ ਗੁਰਮੁਖ ਪਿਆਰਾ ਬਣ ਜਾਂਦਾ। ਸਵੇਰੇ ਸ਼ਾਮ ਤੇਰੀ ਯਾਦ ਦੇ ਵਿੱਚ Waheguru Waheguru ਕਹਿ ਕੇ ਤੈਨੂੰ ਸਿਮਰਦਾ ਰਹਿੰਦਾ ਹੈ, ਤੇਰੇ ਹੁਕਮ ਦੇ ਵਿੱਚ ਚੱਲਦਾ, ਪਾਪਾਂ ਵਾਲੇ ਰਾਹ ਤੋਂ ਜਾਣਾ ਮੁਨਕਰ ਕਰ ਦਿੰਦਾ ਹੈ। ਪਾਤਸ਼ਾਹ ਜੀ, ਤੁਸੀਂ ਅਗਨਾਸਨ, ਪਾਪਾਂ ਦਾ ਨਾਸ਼ ਕਰਨ ਵਾਲੇ ਹੋ। ਜਦੋਂ ਜੀਵ ਥੱਕ ਹਾਰ ਕੇ ਤੇਰੀ ਸ਼ਰਨ ਵਿੱਚ ਆ ਜਾਂਦਾ ਹੈ, ਆਪ ਜੀ ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦੇ ਹੋ। ਉਹਦਾ ਜੀਵਨ ਹੀ ਬਦਲ ਜਾਂਦਾ, ਉਹਦਾ ਉੱਠਣਾ ਬੈਠਣਾ ਚੱਲਣਾ ਖਾਣਾ ਪੀਣਾ ਪਹਿਨਣਾ, ਸਾਰੇ ਰੰਗ ਢੰਗ ਦੁਨੀਆ ਦੇ ਨਾਲੋਂ ਵੱਖਰੇ ਹੋ ਜਾਂਦੇ ਨੇ ਜਦੋਂ ਪਰਮਾਤਮਾ ਦੇ ਨਾਲ ਪ੍ਰੇਮ ਪੈ ਗਿਆ। ਭਗਤਾਂ ਤੇ ਸੰਸਾਰੀਆਂ ਜ਼ੋਰ ਕਦੇ ਨਾ ਆਇਆ। ਰੱਬ ਦੇ ਪਿਆਰਿਆਂ ਦਾ ਸੰਸਾਰੀ ਬੰਦਿਆਂ ਦੇ ਨਾਲ ਮਿਲਾਪ ਨਹੀਂ ਹੁੰਦਾ। ਉਹਨਾਂ ਦਾ ਉੱਠਣਾ ਬੈਠਣਾ ਚੱਲਣਾ, ਭਗਤਾਂ ਕੀ ਚਾਲ ਨਿਰਾਲੀ, ਉਹਨਾਂ ਦਾ ਤੁਰਨਾ ਉੱਠਣਾ ਬੈਠਣਾ ਵੱਖਰਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਹਰ ਥਾਂ ਦੇ ਉੱਤੇ ਭਾਈ ਪਰਮਾਤਮਾ ਹਾਜ਼ਰ ਨਾਜ਼ਰ ਹੈ। ਬੰਦਾ ਇਨਸਾਨ ਇਨਸਾਨ ਤੋਂ ਪਰਦਾ ਰੱਖ ਸਕਦਾ, ਲੋਕ ਕੋਈ ਲੁੱਕ ਲਪੇਟਾ ਕਰ ਸਕਦਾ, ਪਰ ਜਿਹੜਾ ਪਰਮਾਤਮਾ ਹੈ, ਚਤੁਰਗੁਪਤ ਜਬ ਲੇਖਾ ਮੰਗੈ, ਉਹ ਨਾਲ ਦੀ ਨਾਲ ਤੇਰੀ ਸਾਰੀ ਰਿਪੋਰਟ ਲੈ ਰਿਹਾ ਵੀ ਕੀ ਕਰ ਰਿਹਾ ਭਾਈ, ਕਿੱਥੇ ਆਇਆ, ਕਿੰਨਾ ਕੁ ਤੇਰਾ ਪੁੰਨ ਦਾ ਕੰਮ ਹੈ, ਕਿੰਨਾ ਕੁ ਤੇਰਾ ਪਾਪ ਦਾ ਕੰਮ ਹੈ, ਤੇਰੇ ਪਲ ਪਲ ਦਾ ਹਿਸਾਬ। ਸਤਿਗੁਰ ਪਾਤਸ਼ਾਹ ਕਹਿੰਦੇ ਉੱਥੇ ਕੋਈ ਨਹੀਂ ਬਖਸ਼ਿਆ ਜਾਣਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜੱਜ ਮਾਲਿਆ। ਜਮਾਂ ਨੇ ਤੇਰੇ ਪੁੰਨ ਤੇ ਪਾਪ ਦੋਨੋਂ ਵੱਖ ਕਰਕੇ ਰੱਖ ਦੇਣੇ। ਇੰਨਾ ਇਹਨੇ ਰੱਬ ਦਾ ਨਾਮ ਲਿਆ, ਇੰਨਾ ਇਹਨੇ ਲੋਕਾਂ ਦਾ ਭਲਾ ਕੀਤਾ, ਇੰਨੀ ਇਹਨੇ ਧਰਮ ਦੀ ਕਮਾਈ ਕੀਤੀ ਹੈ, ਇੰਨੇ ਇਹਨੇ ਪਾਪ ਕੀਤੇ ਨੇ। ਉੱਥੇ ਕੋਈ ਸਿਫਾਰਸ਼ ਨਹੀਂ ਚੱਲਦੀ ਰੱਬ ਦੀ ਦਰਗਾਹ ਦੇ ਵਿੱਚ। ਉੱਥੇ ਸਿਰਫ ਆਤਮਾ ਤੇ ਪਰਮਾਤਮਾ ਦੋ ਸਰੀਰ ਨੇ ਜਿਨ੍ਹਾਂ ਨੇ ਤੇਰਾ ਲੇਖਾ ਜੋਖਾ ਕਰਨਾ। ਜੇ ਰੱਬ ਦੇ ਭਾਣੇ 'ਚ ਜੀਵਨ ਬਤੀਤ ਹੋਇਆ ਤਾਂ ਪਰਮਾਤਮਾ ਬਾਂਹ ਫੜ ਕੇ ਉਹ ਭਵ ਚੋਂ ਕੱਢ ਲਏਗਾ, ਨਹੀਂ ਤਾਂ ਫਿਰ ਸਾਡੇ ਵਾਸਤੇ ਨਰਕਾਂ ਦਾ ਜਿਹੜੇ ਖੰਡ ਬ੍ਰਹਿਮੰਡ ਪਏ ਨੇ, ਭਰੇ ਪਏ ਨੇ, ਉਹ ਤਿਆਰ ਪਏ ਨੇ। ਫਿਰ ਸਾਨੂੰ ਚੁਰਾਸੀ ਦੇ ਚੱਕਰ ਵਿੱਚ ਜੰਮਣਾ ਪੈਣਾ, ਮਰਨਾ ਪੈਣਾ ਵਾਰ-ਵਾਰ।